ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਅਹ ਆਪਣਾ ਕੀ ਨਾਮ ਕੀ ਹੈ ਜੀ?
ਮਨਜੀਤ ਕੌਰ।
ਤੇ ਕਿਹੜੀ ਜਗ੍ਹਾ ਕਿਹੜੀ ਆਪਣੀ ਜੀ ਇਹ?
ਮਕਾਨ ਸਿੰਘ ਵਾਲਾ।
ਮਕਾਨ ਸਿੰਘ ਵਾਲੇ। ਅੱਛਾ, ਕੀ ਜਾਨਵਰ ਨੂੰ ਕੀ ਸਮੱਸਿਆ ਸੀ ਆਪਨੇ, ਤੁਸੀਂ ਦੱਸਿਆ ਜੀ?
ਜਾਨਵਰ ਨੂੰ ਜੀ ਗੋਹੇ ਦੇ ਵਿੱਚ ਜੀ ਖੂਨ ਆਉਂਦਾ ਸੀਗਾ ਮਾੜਾ ਮੋਟਾ ਜਿਹਾ ਵਿੱਚ ਵਿੱਚ। ਅਸੀਂ ਆਖਿਆ ਰਿਜ਼ਲਟ ਵੇਖਣਾ ਸੀ, ਬਾਈ ਹੁਣੀ ਦਵਾਈ ਦੇਣ ਆਏ, ਅਸੀਂ ਲੈ ਲਈ ਉਹਨਾਂ ਤੋਂ।
ਠੀਕ ਹੈ।
ਤੇ ਅਸੀਂ ਪਿਆ ਕੇ ਵੇਖੀ ਤੇ
ਕੀ ਕੀ ਦਿੱਤਾ ਤੁਸੀਂ? ਇੱਕ ਤਾਂ ਆਹ ਵਿਮ ਡਾਈਜੈਸਟ ਦਿੱਤਾ।
ਹਾਂਜੀ।
ਤੇ ਇੱਕ ਆ ਵੀ ਦਿੱਤਾ?
ਹਾਂਜੀ, ਇਹ ਵੀ।
ਠੀਕ ਹੈ।
ਦੋਨੇ ਮਿਲਾ ਕੇ ਜੀ ਅਸੀਂ ਦਿੱਤੀ ਫੀਡ ਦੇ ਵਿੱਚ।
ਦੋਨੇ ਮਿਲਾ ਕੇ ਦਿੱਤੇ ਤੇ।
ਹਾਂਜੀ।
ਅੱਛਾ, ਕਿੰਨੇ ਕੁ ਦਿਨਾਂ 'ਚ ਤੁਹਾਨੂੰ ਆ ਗਿਆ ਸੀ ਰਿਜ਼ਲਟ?
ਦੋ ਤਿੰਨ ਦਿਨਾਂ ਬਾਅਦ ਹੀ ਆ।
ਦੋ ਦਿਨਾਂ ਬਾਅਦ। ਅੱਛਾ, ਕੀ ਫਾਇਦਾ ਹੋਇਆ ਉਹ ਦੱਸੋ ਬਸ।
ਉਹ ਫਿਰ ਦੁੱਧ ਵੀ ਵੱਧ ਗਈਆਂ ਜੀ, ਵਧੀਆ ਦੇਣ ਲੱਗ ਗਈਆਂ ਜੀ ਤੇ ਪਸ਼ੂ ਵੀ ਤੰਦਰੁਸਤ ਹੋ ਗਏ।
ਠੀਕ ਹੈ। ਪਸ਼ੂ ਵੀ, ਤੇ ਜਿਹੜਾ ਉਹ ਤੁਹਾਨੂੰ ਸਮੱਸਿਆ ਸੀ ਉਹ ਬਲੱਡ ਵਾਲੀ?
ਉਹ ਵੀ ਸਹੀ ਹੋ ਗਈ।
ਉਹ ਵੀ ਸਹੀ ਹੋ ਗਈ।
ਉਹ ਦੋ ਤਿੰਨ ਦਿਨਾਂ ਬਾਅਦ ਹੀ ਠੀਕ ਹੋ ਗਈ।
ਚਲੋ, ਤੇ ਹੁਣ ਦੁੱਧ ਦੀ ਗੁਣਵੱਤਾ ਵੀ ਵੱਧ ਗਈ ਹੋਣੀ?
ਹਾਂਜੀ, ਦੁੱਧ ਵੀ ਵੱਧ ਗਈਆਂ ਤੇ
ਦੁੱਧ ਦੀ ਫੈਟ?
ਫੈਟ ਵੀ ਵੱਧ ਗਈ।
ਫੈਟ ਵੀ ਵੱਧ ਗਈ।
ਤੇ ਜਿਹੜਾ ਉਹ ਮੰਨ ਕੇ ਅਹ, ਪਸ਼ੂ ਚਾਰਾ ਖਾਂਦਾ, ਹੁਣ ਉਹ ਜ਼ਿਆਦਾ ਖਾਂਦਾ ਕਿ?
ਹਾਂਜੀ, ਵਧੀਆ ਖਾਂਦੀ ਹੈ, ਪੱਠੇ ਵਧੀਆ ਖਾਂਦੀ ਹੈ।
ਵਧੀਆ ਖਾਂਦੇ ਆ।
ਰੱਜ ਕੇ ਖਾਂਦੀ।
ਹਾਂ, ਓਕੇ ਓਕੇ ਓਕੇ।
ਪਾਣੀ ਵੀ ਰੱਜ ਕੇ ਪੀਂਦੀ ਹੈ।
ਚਲੋ ਠੀਕ ਹੈ ਜੀ, ਤੁਹਾਨੂੰ ਇਹ ਅ, ਵਧੀਆ ਲੱਗਾ ਤੁਹਾਨੂੰ?
ਹਾਂਜੀ, ਵਧੀਆ।
ਤੇ ਹੁਣ ਤੁਸੀਂ ਪਿਆਂਦੇ ਰਹਿਣਾ ਜੀ ਇਹ।
ਠੀਕ ਹੈ।
ਤੇ ਤੁਹਾਡੇ ਪਸ਼ੂ ਨੂੰ ਕਦੇ ਦਿੱਕਤ ਆਣੀ ਹੋਈ ਨਹੀਂ ਹੈ, ਠੀਕ ਹੈ?
ਠੀਕ ਹੈ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ।